ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਵੀ ਬਹੁਤ ਵਧੀਆ ਹੋਵੋਗੇ ਸਾਡੀ ਤਰ੍ਹਾਂ। ਸ਼ੀਸ਼ੇ 'ਚ ਖੜ ਕੇ ਪਤਾ ਲੱਗਦਾ ਹੁੰਦਾ ਵੀ ਵਜਨ ਵੱਧ ਗਿਆ।
ਹਾਂ, ਘਟਿਆ।
ਬਾਕੀ ਇਹ ਆ ਜੀ, ਕੁਝ ਦਿਨਾਂ ਦੀ ਗੱਲ ਆ, ਘਟ ਜਾਣਾ। ਜੇ ਵਧਾਉਣਾ ਆਪਦੇ ਹੱਥ ਆ ਤਾਂ ਘਟਾਉਣਾ ਵੀ ਆਪਦੇ ਹੱਥ ਆ। ਹੁਣ ਆਪਾਂ ਥੋੜੇ ਜਿਹੇ ਦਿਨਾਂ ਦੇ ਵਿੱਚ ਕਰ ਕਰਕੇ ਹੋ ਗਏ ਫ੍ਰੀ ਤੇ ਹੁਣ ਥੋੜਾ ਜਿਹਾ ਕੰਮ ਕਰਨ ਵਾਲਾ ਜੀ ਮਸ਼ੀਨ ਦਾ। ਇੱਕ ਤਾਂ ਮੈਨੂੰ ਜਾਣ ਆਉਣ ਦੇ ਹੋ ਜਾਂਦੇ ਨੇ ਕੰਮ ਕਾਰ, ਇੱਕ ਹੋ ਜਾਂਦਾ ਵੀ ਮਸ਼ੀਨ ਦਾ ਕੰਮ ਨਹੀਂ ਸੱਟ ਜਾਂਦਾ ਲੋਟ ਕਰਨ ਵਾਲਾ। ਫਤਿਹ ਚਲੇ ਗਿਆ ਨਾਨਕੇ, ਜਿਵੇਂ ਤੁਸੀਂ ਦੇਖਿਆ ਹੀ ਹੈ ਨਾ ਵੀ ਵੀਡੀਓ 'ਚ, ਉਹ ਨਾਨਕੇ ਨੂੰ ਗਿਆ ਹੋਇਆ। ਘਰ ਵੀ ਉਹਦੇ ਬਿਨਾਂ ਤਾਂ ਸੁੰਨਾ ਸੁੰਨਾ ਲੱਗਦਾ। ਘਰ ਦੇ ਕੰਮ ਕਾਰ ਕਰਕੇ ਨਾ ਫੇਰ ਜੇ ਮਸ਼ੀਨ ਦਾ ਕਰਦੇ ਆ, ਫਿਰ ਔਖਾ ਲੱਗਦਾ ਜੀ ਮੈਨੂੰ ਤਾਂ।
ਕਿੰਨਾ ਟਾਈਮ ਹੋ ਗਿਆ? ਟਰੈਕਟਰ ਵਧੀਆ ਤੇ ਮਾਰਿਆ ਦੇਖਦਾ ਕਹਿੰਦੇ ਖਾਣੇ ਨੇ, ਮੈਂ ਤਾਂ ਪਾ ਦੂੰਗਾ ਲਿਆ ਕੇ ਧਰਤੀ।
ਮੰਮੀ ਵੀ ਗਏ ਹੋਏ ਨੇ, ਉਹ ਵੀ ਆਉਣ ਵਾਲੇ ਨੇ ਤਕਰੀਬਨ। ਉਹ ਗਏ ਹੋਏ ਨੇ ਮਰਗਤ ਦੇ ਅੰਤਿਮ ਅਰਦਾਸ ਵਿੱਚ, ਮਰਗਤ ਦੇ ਭੋਗ ਤੇ ਗਏ ਨੇ ਜੀ। ਹੁਣ ਚਾਹ ਪਾਣੀ ਆਪਾਂ ਪੀ ਕੇ ਹੋ ਗਏ ਹੋਏ ਆ ਫ੍ਰੀ। ਹੁਣ ਦੇਖਦੀ ਹਾਂ ਜੀ ਮਸ਼ੀਨ ਦਾ ਕਿੰਨਾ ਕੁ ਹੁੰਦਾ ਕੁ ਰਹਿੰਦਾ, ਰੌਲਾ ਹੀ ਪਾਉਂਦੀ ਰਹਿ ਜਾਂਦੀ ਹਾਂ ਮੈਂ ਤਾਂ। ਇੱਕ ਤਾਂ ਫਿਰ ਸ਼ਾਮ ਨੂੰ ਕੰਮ ਕਾਰ ਹੋ ਜਾਂਦੇ ਨੇ। ਹੁਣ ਅੱਜ ਸ਼ਾਮ ਨੂੰ ਫੇਰ ਕੋਈ ਦਾਲ ਸਬਜ਼ੀ ਦਾ ਚਲੋ। ਮੈਂ ਤਾਂ ਅੱਧੀ ਜ਼ਿੰਦਗੀ ਆਹੀ ਟੈਨਸ਼ਨ ਲੈਂਦੀ ਵੀ ਕੀ ਧਰੀਏ। ਇਹੀ ਟੈਨਸ਼ਨਾਂ ਨੇ ਮੇਰੇ ਤਾਂ ਬੱਸ ਕਰਾਈ ਪਈ ਆ। ਇੱਕੋ ਜਿਹੀਆਂ ਦਾਲਾਂ ਸਬਜ਼ੀਆਂ ਨਹੀਂ ਵਧੀਆ ਲੱਗਦੀਆਂ ਰੋਜ਼ ਇੱਕੋ ਜਿਹੀਆਂ ਵੀ। ਪਰ ਸੱਚ ਅੱਜ ਤਾਂ ਮਟਰ ਪਨੀਰ ਬਣਾਵਾਂਗੇ। ਹਾਂਜੀ, ਇੱਥੇ ਹੋ ਗਿਆ ਸੀਗਾ ਦੁਪਹਿਰ ਦਾ ਟਾਈਮ। ਦੁਪਹਿਰ ਦਾ ਟਾਈਮ ਹੋ ਗਿਆ ਸੀ। ਫਤਿਹ ਦੇ ਪਾਪਾ ਦੇ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਸੀਗੀ ਵੀ ਉਹਨਾਂ ਦੀ ਗੋਡਾ ਘੁੰਮ ਗਿਆ ਜੀ ਵੈਸੇ ਹੀ, ਜਿਵੇਂ ਕਈ ਵਾਰੀ ਨਾ ਪਤਾ ਨਹੀਂ ਲੱਗਦਾ ਹੈਗਾ।
ਪਸ਼ੂਆਂ ਲਈ ਜਿਵੇਂ ਆਪਣੇ ਹਰਾ ਚਾਰਾ ਹੁੰਦਾ ਨਾ, ਉਹਦਾ ਟੋਕਾ ਕਰਦੇ ਸੀ ਮਸ਼ੀਨ 'ਚ, ਬਸ ਉੱਦਾਂ ਹੀ ਪੈਰ ਕਿਤੇ ਇੱਧਰ ਉੱਧਰ ਘੁੰਮ ਗਿਆ ਵੀ ਉਹਦੇ ਨਾਲ ਗੇੜਾ ਜਿਹਾ ਆ ਗਿਆ, ਉਹ ਬਣਾਇਆ ਹੋਇਆ ਸੀਗਾ। ਇੱਥੇ ਲੱਗੇ ਸੀ ਅਸੀਂ ਚਾਹ ਪੀਣ, ਮੰਮੀ ਵੀ ਭੋਗ ਤੋਂ ਆ ਗਏ ਸੀਗੇ, ਉਹ ਵੀ ਕਹਿੰਦੇ ਵੀ ਵੈਸੇ ਤਾਂ ਮੈਨੂੰ ਭੁੱਖ ਤਾਂ ਹੈ ਨਹੀਂ ਗੀ, ਵੀ ਚਲੋ ਐਂ ਸੀਗਾ ਵੀ ਕੁਛ ਨਾ ਕੁਛ ਆਪਾਂ ਖਾ ਹੀ ਲੈਂਦੇ ਹਾਂ ਨਾ ਅਗਲਾ। ਫਿਰ ਲੱਗੀ ਸੀ ਚਾਹ ਪੀਣ ਅਤੇ ਮੈਨੂੰ ਤਾਂ ਬਟ ਇਹ ਸੀਗਾ, ਮੈਂ ਕਿਹਾ ਵੀ ਸਵੇਰੇ ਮੇਥੀ ਵਾਲੀਆਂ ਬਣੀਆਂ ਸੀ, ਮੈਂ ਕਿਹਾ ਕੁਛ ਵੈਸੇ ਵੀ ਮੈਨੂੰ ਭੁੱਖ ਲੱਗੀ ਸੀ, ਮੈਂ ਕਿਹਾ ਵੀ ਚਲੋ ਜੀ ਆਪਾਂ ਤਾਂ ਖਾਂਦੇ ਹਾਂ ਜੀ ਰੋਟੀ। ਮੰਮੀ ਨੇ ਖਾਧੀ ਨਹੀਂ ਸੀ, ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਉਹ ਭੋਗ 'ਤੇ ਗਏ ਹੋਏ ਸੀਗੇ, ਉਹ ਕਹਿੰਦੇ ਵੀ ਮੈਂ ਤਾਂ ਉੱਥੇ ਕੁਛ ਖਾ ਲਈ ਸੀ, ਕਿਉਂਕਿ ਜੋ ਆਪਾਂ ਜਿੱਥੇ ਵੀ ਜਾਂਦੇ ਹਾਂ ਜੀ ਚਲੋ ਹੈ ਨਾ ਵੀ ਦੁੱਖ ਦੇ ਸੁੱਖ ਦੇ 'ਚ ਹਰੇਕ ਕੋਈ ਹੈ ਨਾ ਅਗਲਾ ਕਹਿੰਦਾ ਵੀ ਰੋਟੀ ਪਾਣੀ ਜਿੰਨੀ ਕੁ ਲੋੜ ਹੈ ਜੀ ਹੈ ਨਾ ਖਾ ਲਓ। ਤਾਂ ਕਰਕੇ ਮੰਮੀ ਕਹਿੰਦੇ ਮੈਂ ਤਾਂ ਖਾਣੀ ਨਹੀਂ ਹੈਗੀ। ਅੱਜ ਕੁਛ ਬਣਾਈਆਂ ਹੋਈਆਂ ਸੀ ਸਵੇਰੇ ਮੇਥਿਆਂ ਵਾਲੀਆਂ ਰੋਟੀਆਂ, ਮੈਂ ਕਿਹਾ ਵੀ ਚਲੋ ਆਪਾਂ ਖਾਂਦੇ ਹਾਂ ਜੀ ਇੱਕ ਰੋਟੀ ਨਾਲ, ਮੈਂ ਚਾਹ ਦੇ ਨਾਲ ਹੀ ਖਾ ਲਈ ਸੀਗੀ ਮੱਖਣ ਰੱਖ ਕੇ, ਇਹਨਾਂ ਨੇ ਵੀ ਨਾਲ ਰੋਟੀ ਲੈ ਲਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਬਹੁਤਾ ਸਿਲਾਈ ਮਸ਼ੀਨ ਵਾਲਾ ਸੀ ਜਿਵੇਂ ਕੰਮ ਕਰਨ ਵਾਲਾ ਉਹ ਕਰਨੇ, ਉਸ ਤੋਂ ਬਾਅਦ ਲੱਗ ਗਈ ਸੀ ਮੈਂ ਸਬਜ਼ੀ ਦੀ ਤਿਆਰੀ ਕਰਨ। ਮੈਂ ਕਿਹਾ ਵੀ ਚਲੋ ਮੈਂ ਕਰਦੀ ਹਾਂ ਸਬਜ਼ੀ ਦੀ ਤਿਆਰੀ ਕਰਨ, ਮੰਮੀ ਲੱਗ ਗਈ ਸੀਗੀ ਮਸ਼ੀਨ ਦਾ ਕੰਮ ਕਰਨ, ਕਿਉਂਕਿ ਇਹਨਾਂ ਨੂੰ ਵੀ ਆਉਂਦੇ ਤਾਂ ਹੈਗੇ ਨੇ ਜੀ ਸਟਿਚ ਕਰਨੇ, ਬਟ ਇਹ ਹੁੰਦਾ ਵੀ ਚਲੋ ਜਿੰਨੇ ਕੁ ਆਉਂਦੇ ਨੇ ਹੈ ਨਾ ਉਨੇ ਕੁ, ਕਿਉਂਕਿ ਅੱਜ ਮੈਂ ਸਵੇਰ ਦੀ ਮਤਲਬ ਕਾਫੀ ਦੇਰ ਦੀ ਬੈਠੀ ਸੀਗੀ ਅਤੇ ਮੈਂ ਥੱਕ ਚੁੱਕੀ ਤੀ। ਫਿਰ ਕਈ ਵਾਰੀ ਇੱਕ ਕੰਮ ਕਰ ਕਰਕੇ ਨਾ ਵੀ ਮਨ ਵੀ ਬੋਰ ਹੋ ਜਾਂਦਾ, ਪਰ ਮੈਨੂੰ ਇਹ ਸੀ, ਮੈਂ ਕਿਹਾ ਨਹੀਂ ਵੀ ਮੈਂ ਤਾਂ ਹੁਣ ਨਹੀਂ ਸਟਿਚ ਕਰਨਾ। ਮੰਮੀ ਕਹਿੰਦੇ ਚੱਲ ਵੀ ਇੰਨੀ ਦੇਰ 'ਚ, ਕਹਿੰਦੇ ਵੀ ਚੱਲ ਮੈਂ ਕਰ ਲੈਂਦੀ ਹਾਂ ਮੈਂ, ਕਿਉਂਕਿ ਮੈਨੂੰ ਫਿਰ ਇਹ ਹੋ ਜਾਂਦਾ ਨਾ ਸ਼ਾਮ ਨੂੰ ਵੀ ਫਿਰ ਮਤਲਬ ਲੇਟ ਜਿਹਾ ਨਾ ਵਧੀਆ ਨਹੀਂ ਲੱਗਦੇ ਕੰਮ ਕਾਰ ਜੇ, ਤਾਂ ਕਰਕੇ ਫਿਰ ਮੈਨੂੰ ਸੀ ਮੈਂ ਸਬਜ਼ੀ ਦੀ ਤਿਆਰੀ ਕਰਾਂ, ਕਿਉਂਕਿ ਜੇ ਇੱਕ ਤਾਂ ਦਾਲਾਂ ਸਬਜ਼ੀਆਂ ਨੇ ਨਾ ਟੈਨਸ਼ਨ ਵਧਾਈ ਪਈ ਹੁੰਦੀ ਹੈ ਵੀ ਕੀ ਬਣਾਵੇ ਕੀ ਬਣਾਵੇ। ਫਤਿਹ ਗਿਆ ਹੋਇਆ ਨਾਨਕਿਆਂ ਨੂੰ, ਬਟ ਉਹਦੇ ਬਿਨਾਂ ਜੀਅ ਨਹੀਂ ਲੱਗਦਾ ਹੈਗਾ, ਕਿਉਂਕਿ ਬੱਚੇ ਬਿਨਾਂ ਤਾਂ ਇਹ ਹੋ ਜਾਂਦਾ ਨਾ ਵੀ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਏ। ਨਹੀਂ ਤਾਂ ਜੀ ਚਲੋ ਆਉਂਦਾ ਜਾਂਦਾ ਨਾ ਕਦੇ ਵੀ ਆਪਦਾ ਖੇਡਣ ਚਲੇ ਗਿਆ ਜਾਂ ਉਹ ਕਰਨ ਲੱਗ ਗਿਆ ਵੀ ਕਦੇ ਇੱਧਰੋਂ ਆਉਂਦਾ ਇੱਧਰ ਨੂੰ ਛੇੜ ਗਿਆ, ਕਦੇ ਇੱਧਰੋਂ ਆਉਂਦਾ ਇੱਧਰ ਕੁਛ। ਉਹਨੂੰ ਵੈਸੇ ਵੀ ਥੋੜ੍ਹਾ ਜਿਹਾ ਘੋਲ ਘਲਈਏ ਜੇ ਦੀ ਹੈ ਨਾ ਛੇੜਖਾਨੀਆਂ ਜਿਹੀਆਂ ਦੀ ਵੱਧ ਆਦਤ ਹੁੰਦੀ ਆ। ਹਰ ਇੱਕ ਬੱਚੇ ਦਾ ਆਪਦੇ ਆਪਦਾ ਹੁੰਦਾ ਏ ਵੀ ਕੋਈ ਥੋੜ੍ਹਾ ਜਿਹਾ ਸ਼ਾਂਤ ਰਹਿ ਕੇ ਰਾਜ਼ੀ ਆ, ਕੋਈ ਥੋੜ੍ਹਾ ਜਿਹਾ ਸ਼ਰਾਰਤਾਂ ਕਰਕੇ ਰਾਜ਼ੀ ਹੁੰਦਾ ਹੈ ਨਾ ਵੀ ਚਲੋ, ਕਿਉਂਕਿ ਜੀ ਉਮਰ ਵੀ ਇਹੀ ਆ ਨਾ, ਫਿਰ ਤਾਂ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਆ ਨਾ, ਆਪਦੀਆਂ ਜ਼ਿੰਮੇਵਾਰੀਆਂ ਬੰਦੇ ਦੀਆਂ ਵੱਧਦੀਆਂ ਜਾਂਦੀਆਂ ਨੇ, ਸਭ ਸ਼ਰਾਰਤਾਂ ਸਭ ਕੁਛ ਪਿੱਛੇ ਰਹਿ ਜਾਂਦਾ ਹੈ। ਆਪਾਂ ਵੀ ਤਾਂ ਜਦੋਂ ਛੋਟੇ ਸੀਗੇ ਨਾ, ਆਪਣੇ ਵਰਗੇ ਕਿੰਨੇ ਜਿਵੇਂ ਸ਼ਰਾਰਤਾਂ ਕਰਦੇ ਸੀਗੇ। ਚਲੋ ਹਾਂਜੀ, ਵਿੱਚ ਬਹੁਤ ਸਾਰੇ ਇਹ ਵੀ ਹੋਣਗੇ ਨਾ ਵੀ ਅਸੀਂ ਤਾਂ ਸ਼ਰਾਰਤਾਂ ਕੀਤੀਆਂ, ਬਟ ਇਹ ਹੋ ਜਾਂਦਾ ਜੀ ਆਪਦੀਆਂ ਸ਼ਰਾਰਤਾਂ ਯਾਦ ਨਹੀਂ ਰਹਿੰਦੀਆਂ, ਬੱਚਿਆਂ ਦੀਆਂ ਯਾਦ ਰਹਿ ਜਾਂਦੀਆਂ ਨੇ। ਕਹਿੰਦੇ ਇੱਥੇ ਮੰਮੀ ਲੱਗੇ ਸੀਗੇ ਆਟਾ ਗੁੰਨਣ, ਕਹਿੰਦੇ ਚਲ ਮੈਂ ਆਟਾ ਗੁੰਨਦੇ ਹਾਂ, ਜਦ ਨੂੰ ਮੈਂ ਲੱਗੀ ਸੀ ਤੜਕਾ ਰੱਖਿਆ ਹੋਇਆ ਸੀ ਮੇਰਾ, ਮੈਂ ਮਸਾਲਾ ਭੁੰਨਣ।
ਕਿਉਂਕਿ ਅੱਜ ਬਣਾਉਣਾ ਸੀਗਾ ਮਟਰ ਪਨੀਰ। ਇੱਥੇ ਲੱਗੀ ਸੀ ਮੈਂ ਨਾਲ ਦੀ ਨਾਲ, ਮੈਂ ਕਿਹਾ ਵੀ ਜਿੰਨੀ ਦੇਰ ਤੱਕ ਹੈ ਨਾ ਮਸਾਲਾ ਭੁੰਨ ਹੁੰਦਾ, ਉਨੀ ਦੇਰ ਤੱਕ ਆਪਾਂ ਪਨੀਰ ਦੀ ਕਟਿੰਗ ਕਰਕੇ ਰੱਖ ਲੈਂਦੀ ਹਾਂ। ਚਲੋ ਪਾਉਣਾ ਤਾਂ ਮੈਂ ਬਾਅਦ ਵਿੱਚ ਹੀ ਹੁੰਦੀ ਹਾਂ, ਮੈਂ ਤਾਂ ਇਹ ਹੋ ਜਾਂਦਾ ਨਾ ਵੀ ਜਿਵੇਂ ਮਟਰ ਨੇ ਉਹਨਾਂ ਨੂੰ ਦੋ ਤਿੰਨ ਕੁ ਵਿਸਲ ਲਗਾ ਕੇ ਫਿਰ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ ਜੀ ਪਨੀਰ। ਪਰ ਮੈਨੂੰ ਇਹ ਮੈਂ ਕਿਹਾ ਵੀ ਜਦ ਚਲੋ ਤੜਕਾ ਭੁੰਨਦੇ ਭੁੰਨਦੇ ਫਰੀ ਖੜ੍ਹੀ ਸੀ, ਮੈਂ ਕਿਹਾ ਵੀ ਕਟਿੰਗ ਕਰਕੇ ਇਹਨੂੰ ਰੱਖ ਦਿੰਦੀ ਹਾਂ, ਫਿਰ ਜਦੇ ਐਂ ਹੋ ਜਾਂਦਾ ਵੀ ਪਾਇਆ ਜਾਂਦਾ। ਕਿਉਂਕਿ ਐਂ ਹੋ ਜਾਂਦਾ ਜੀ ਕਿਚਨ 'ਚ ਜਿਵੇਂ ਆਪਾਂ ਖੜ੍ਹੇ ਹਾਂ, ਕੋਈ ਕੰਮ ਕਾਰ ਕਰਦੇ ਹਾਂ ਨਾ, ਵੀ ਉਨੀ ਦੇਰ 'ਚ ਜਿਹੜੇ ਹੋਰ ਕਰਨ ਵਾਲੇ ਹੁੰਦੇ ਨੇ ਫਿਰ ਉਹ ਵੀ ਕਰ ਲੈਂਦੇ, ਕਦੇ ਜਿਵੇਂ ਭਾਂਡੇ ਸਾਫ਼ ਕਰਨ ਵਾਲੇ ਨੇ ਫਿਰ ਉਹ ਕਰੇ ਜਾਂਦੇ ਨੇ ਇੱਥੇ। ਪਰ ਮੈਂ ਸਬਜ਼ੀ ਮੈਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਜਿਵੇਂ ਇੱਕ ਪਾਸੇ ਤੜਕਾ ਭੁੰਨ ਹੁੰਦਾ, ਦੂਜੇ ਪਾਸੇ ਮੈਂ ਪਾਣੀ ਰੱਖ ਲੈਂਦੀ ਹੁੰਦੀ ਹਾਂ ਜਿੰਨੀ ਕੁ ਮੈਨੂੰ ਲੋੜ ਹੁੰਦੀ ਆ ਉਹਦੇ ਮੁਤਾਬਕ। ਫਿਰ ਗਰਮ ਪਾਣੀ ਪਾ ਕੇ ਹੀ ਮੈਂ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ, ਕਿਉਂਕਿ ਜੀ ਗੈਸ 'ਤੇ ਸੇਮ ਹੀ ਜਲਣਾ ਹੁੰਦਾ, ਇਹਦਾ ਕੋਈ ਉਹ ਨਹੀਂ ਹੁੰਦਾ ਹੈਗਾ ਫਰਕ। ਇੱਥੇ ਬਸ ਮੰਮੀ ਕੁਛ ਗੱਲ ਸੁਣਾ ਰਹੇ ਸੀਗੇ, ਕਹਿੰਦੇ ਜਿਵੇਂ ਅੱਜ ਉੱਥੇ ਭੋਗ 'ਤੇ ਗਏ ਸੀਗੇ ਵੀ ਉੱਥੇ ਦੋ ਭੋਗ ਪੈ ਰਹੇ ਸੀਗੇ। ਕਹਿੰਦੇ ਵੀ ਕਈ ਵਾਰੀ ਇਹ ਹੋ ਜਾਂਦਾ ਨਾ ਬੰਦੇ ਨੇ ਜਾਣਾ ਕਿਤੇ, ਪਹੁੰਚੇ ਕਿਤੇ, ਵੀ ਕਈ ਵਾਰੀ ਇਹ ਵੀ ਹੋ ਜਾਂਦਾ ਜਿਵੇਂ ਹੁਣ ਕਈ ਵਾਰੀ ਜੀ ਕੋਈ ਸਿਆਣਾ ਹੁੰਦਾ ਹੈ ਨਾ, ਉਹਨੂੰ ਭੁਲੇਖਾ ਵੀ ਪੈ ਜਾਂਦਾ, ਪਤਾ ਨਹੀਂ ਲੱਗਦਾ ਹੈਗਾ। ਇੱਦਾਂ ਗੱਲਾਂ ਸੁਣਾਉਣ ਲੱਗੇ, ਬਸ ਇੱਦਾਂ ਗੱਲਾਂ ਕਰਦੇ ਸੀਗੇ। ਡੈਡ ਜੀ ਵੀ ਆ ਚੁੱਕੇ ਸੀ। ਹਾਂਜੀ, ਡੈਡ ਜੀ ਹਜੇ ਆਏ ਨਹੀਂ ਸੀਗੇ, ਉਹਨਾਂ ਨੇ ਆਉਣਾ ਸੀਗਾ ਹਜੇ। ਅਤੇ ਬਸ ਜੀ ਫਿਰ ਇੱਥੇ ਆਪਾਂ ਤੜਕਾ ਲਗਾਉਂਦੇ ਹਾਂ, ਤੜਕਾ ਲਗਾ ਕੇ ਫਿਰ ਬਣਾਉਂਦੇ ਹਾਂ ਜੀ ਫੁਲਕੇ, ਕਿਉਂਕਿ ਸ਼ਾਮ ਦੇ ਕੰਮ ਕਾਰ ਤਾਂ ਮੈਨੂੰ ਇੱਦਾਂ ਹੀ ਹੁੰਦਾ ਵੀ ਜਲਦੀ ਜਲਦੀ ਜਿਹੜੇ ਕੰਮ ਕਾਰ ਕਰਨੇ ਨੇ। ਕੁਛ ਨਾ ਜੇ ਆਪਾਂ ਥੋੜ੍ਹਾ ਜਿਹਾ ਟਾਈਮ ਲਿਮਟ ਰੱਖੀ ਹੁੰਦੀ ਹੈ ਨਾ, ਜਿਵੇਂ ਇੱਦਾਂ ਹੁੰਦਾ ਵੀ ਇੰਨੇ ਟਾਈਮ 'ਤੇ ਆਪਾਂ ਆਹ ਕੰਮ ਕਰ ਲੈਣਾ, ਇੰਨੇ ਟਾਈਮ 'ਤੇ ਆਹ ਕੰਮ ਕਰ ਲੈਣਾ, ਉਹਦੇ ਨਾਲ ਥੋੜ੍ਹਾ ਜਿਹਾ ਸਹੀ ਰਹਿੰਦਾ ਏ। ਜੇ ਆਈਏ ਆਪਾਂ ਦਿਨ ਨੂੰ ਦੇਖੀ ਜਾਈਏ ਨਾ, ਫਿਰ ਦਿਨ ਦੇ ਮੁਤਾਬਕ ਨਹੀਂ ਜੀ ਕੰਮ ਕਾਰ ਹੁੰਦੇ ਹੁੰਦੇ। ਕੁਛ ਨਾ ਥੋੜ੍ਹਾ ਜਿਹਾ ਇਹ ਹੋ ਜਾਂਦਾ, ਜਿਵੇਂ ਹੁਣ ਸ਼ਾਮ ਦੇ ਟਾਈਮ ਅਸੀਂ ਸੈਰ ਕਰਨ ਚਲੇ ਜਾਂਦੇ ਹਾਂ ਨਾ, ਉਹਦੇ ਨਾਲ ਫਿਰ ਇਹ ਹੋ ਜਾਂਦਾ ਵੀ ਇੰਨੇ ਵਜੇ ਸੈਰ ਕਰਨ ਜਾਣਾ ਹੈ ਅਤੇ ਉਨੇ ਵਜੇ ਤੱਕ ਜਿਹੜੇ ਆਪਣੇ ਸ਼ਾਮ ਦੇ ਕੰਮ ਕਰਨੇ ਉਹ ਆਪਾਂ ਕੰਪਲੀਟ ਕਰਨੇ ਹੀ ਕਰਨੇ ਨੇ। ਕਿਉਂਕਿ ਇਹ ਵੀ ਹੁੰਦਾ ਏ ਵੀ ਆਪਣਾ ਕਈ ਵਾਰੀ ਮਨ ਇਹ ਹੁੰਦਾ ਵੀ ਹਾਂ ਕਰਦੇ ਹਾਂ ਕਰਦੇ ਹਾਂ, ਉਹ ਚੀਜ਼ ਦਾ ਵੀ ਫਰਕ ਪੈ ਜਾਂਦਾ ਹੁੰਦਾ। ਬਸ ਜੀ ਇੱਥੇ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਇਹ ਸਬਜ਼ੀ ਬਣਾਈ ਸੀਗੀ, ਬਸ ਲੂਣ ਮਿਰਚ, ਜਿਵੇਂ ਅਦਰਕ ਵਗੈਰਾ ਵੀ ਲਸਣ ਅਦਰਕ ਵਗੈਰਾ ਸੀ, ਟਮਾਟਰ ਵਗੈਰਾ ਇੱਦਾਂ ਸਿੰਪਲ ਸੀਗੇ। ਮਸਾਲੇ ਜਿਹੜੇ ਆਪਾਂ ਪਾਏ ਸੀ ਉਹ ਜਿਵੇਂ ਆਮ ਆਪਾਂ ਸਿੰਪਲ ਰੈਗੂਲਰ 'ਚ ਵਰਤਦੇ ਹਾਂ ਜੀ, ਉਹੀ ਮਸਾਲੇ ਸੀਗੇ। ਫਿਰ ਇੱਥੇ ਆਪਾਂ ਜੀ ਆਪਾਂ ਘਰ ਦੇ ਕੰਮ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕੰਮ ਕਰ ਕਰਕੇ ਫਿਰ ਇਹ ਹੋ ਜਾਂਦਾ ਵੀ ਆਪਾਂ ਸੈਰ ਕਰਨ ਜਾਣਾ ਹੈ। ਹੁਣ ਤਕਰੀਬਨ ਸ਼ੁਰੂ ਕੀਤੀ ਹੈ, ਬਾਕੀ ਦੇਖਦੇ ਹਾਂ ਜੀ ਕਿੰਨੇ ਕੁ ਦਿਨ ਚੱਲਦੀ ਆ। ਬਟ ਇਹ ਹੈਗਾ ਵੀ ਹਾਂਜੀ ਹੁਣ ਵਜ਼ਨ ਘੱਟ ਕਰਨਾ ਹੈ ਤਾਂ ਕਰਨਾ ਹੀ ਹੈ। ਚਲੋ ਇਹ ਛੁੱਟੀਆਂ ਦਾ ਥੋੜ੍ਹਾ ਬਹੁਤਾ ਹੋ ਸਕਦਾ ਹੈ ਵੀ ਫਿਰ ਉਸ ਤੋਂ ਬਾਅਦ ਆਪਾਂ ਰੈਗੂਲਰ 'ਚ ਜਾਇਆ ਕਰਾਂਗੇ। ਕੁਛ ਉਹਨਾਂ ਨੂੰ ਵੀ, ਫਤਿਹ ਦੇ ਪਾਪਾ ਨੂੰ ਵੀ ਥੋੜ੍ਹਾ ਜਿਹਾ ਹਜੇ ਇਹ ਆ ਨਾ ਵੀ ਜਿਵੇਂ ਗੋਡੇ ਦੀ ਦਿੱਕਤ ਜਿਹੀ ਆ, ਤਾਂ ਕਰਕੇ। ਬਸ ਜੀ ਫਿਰ ਆਪਾਂ ਦੇਖਦੇ ਹਾਂ, ਬਹੁਤ ਸੋਹਣੀ ਲੱਗਦੀ ਸੀਗੀ ਹਰਿਆਈ ਜੀ ਸਾਰੇ ਪਾਸੇ ਨਾ। ਇੱਥੇ ਹੈਗੀ ਸੀ ਇਹ ਵਾਪਸੀ ਦੀ। ਚਲੋ ਜੀ ਹੁਣ ਆਪਾਂ ਕਰਦੇ ਹਾਂ vlog the and. Okay, bye, take care.